ਇਹ ਤਾਂ ਕਹਿੰਦੇ ਹਜੇ ਇੱਕ ਹਫ਼ਤਾ ਹੋਰ ਹਜੇ ਲਾਵਾਂਗੇ।
ਚਲੋ ਇਹ ਤਾਂ ਇਹਦਾ ਸਰਕਾਰ ਦਾ ਅਸੀਂ ਕੁਝ ਕਹਿ ਨਹੀਂ ਸਕਦੇ, ਪਰ ਸਾਡਾ ਤਾਂ ਇਹ ਹੈ ਵੀ ਬਹੁਤ ਤੰਗ ਹੈ ਲੋਕ, ਵੀ ਆ ਪਾਸੀ ਪਾਸੀ ਕੰਮ ਕਰੀ ਜਾਣ ਤੇ ਵਿਚਾਲ ਦੀ ਚੱਲੀ ਜਾਵੇ। ਜਿਹੜੇ ਟੂ ਵੀਲਰ ਤੇ ਘੱਟੋ ਘੱਟ ਆਟੋ ਹੈ ਜਿਹੜੇ ਜ਼ਰੂਰ ਚੱਲਣ।
ਹੁਣ ਜਿਵੇਂ ਹਸਪਤਾਲ ਇੱਧਰ ਹੈਗੇ ਜੀ, ਹੋਰ ਬਹੁਤ ਕੁਛ ਹੈ ਤੇ ਅੱਧਾ ਬ- ਬ- ਬਠਿੰਡਾ ਇੱਧਰ ਵਸਦਾ ਹੈ।
ਹਾਂਜੀ ਹਾਂਜੀ, ਬਹੁਤ ਮੁ- ਜ਼ਿਆਦਾ ਮੁਸ਼ਕਲਾਂ ਆਉਂਦੀਆਂ।
ਮੁਸ਼ਕਲਾਂ ਨਹੀਂ ਆਉਂਦੀਆਂ ਜੀ?
ਉਹ ਤਾਂ ਕਹਿੰਦੇ ਟਰਾਇਲ ਵਾਸਤੇ ਹੁਣ ਚਾਲੂ ਕੀਤਾ ਜਾਊਗਾ, ਐਮਐਲਏ ਸਾਹਿਬ ਕਹਿੰਦੇ ਉਦਘਾਟਨ ਹੋਊਗਾ।
ਚਲੋ ਚੰਗੀ ਗੱਲ ਆ, ਜੇ ਹੋ ਜੇ ਤਾਂ ਸਾਨੂੰ ਬਹੁਤ ਖੁਸ਼ੀ ਦੀ ਗੱਲ ਆ, ਅਸੀਂ ਤਾਂ ਆਪ ਚਾਹੁੰਦੇ ਹਾਂ ਵੀ ਹੋ ਜੇ।
ਤੇ ਧ- ਧਰਨਾਕਾਰੀਆਂ ਨੂੰ ਕੀ ਕਰੋਗੇ?
ਧਰਨਾਕਾਰੀਆਂ ਦਾ ਆਪਣਾ ਕੋਈ ਪਤਾ ਨਹੀਂ ਉਹਨਾਂ ਦਾ।
ਵੋਟਾਂ ਪਾਉਣਗੇ। ਇਹ ਗੱਲ ਭੁੱਲ ਜਾਣੇ, ਇਹ ਜਿਨ੍ਹਾਂ ਨੂੰ ਲੋਕਾਂ ਨੂੰ ਦੁਖੀ ਕਰੀ ਜਾਂਦੇ ਆ, ਉਹਨੇ ਹੀ ਆਪ ਦੁਖੀ ਹੋਣਗੇ। ਕੰਪਲੀਟ ਜਿਹਨੂੰ ਮਰਜ਼ੀ ਦਿਖਾ ਲਓ, ਜਿਹੜੇ ਮਰਜ਼ੀ ਇੰਜੀਨੀਅਰ ਬੁਲਾ ਲਓ, ਸਾਰਾ ਓਕੇ ਹੈ ਜੀ। ਇਹ ਸਿਰਫ ਆਪਦੇ ਨੰਬਰ ਬਣਾਉਂਦੇ ਮਾਰੇ ਕਹਿੰਦੇ ਆ। ਮੂਹਰੇ ਇਲੈਕਸ਼ਨ ਆਉਂਦੇ ਮਿਊਨਿਸਪਲ ਕਾਰਪੋਰੇਸ਼ਨ ਦੇ, ਉੱਥੇ ਆਪਦੇ ਬੰਦਿਆਂ ਨੂੰ ਜਿਤਾਉਣਾ ਚਾਹੁੰਦੇ ਆ, ਇਹ ਇਸ ਤਰ੍ਹਾਂ ਨਹੀਂ ਜਿੱਤਦੇ ਬੰਦੇ।
ਨਹੀਂ, ਹੁਣ ਡੀਸੀ ਸਾਹਿਬ, ਮੇਅਰ ਸਾਹਿਬ ਆਏ ਸੀ, ਕੋਈ ਆਇਆ ਇਸ ਧਰਨੇ 'ਚ ਤੁਹਾਨੂੰ ਕੋਈ?
ਹਜੇ ਕੋਈ ਨਹੀਂ ਆਇਆ, ਨਾ ਡੀਸੀ ਸਾਹਿਬ ਆਏ ਆ, ਨਾ ਮੇਅਰ ਸਾਹਿਬ ਆਏ।
ਨਹੀਂ, ਉਹ ਇੱਥੇ ਆ ਕੇ ਗਏ, ਇੱਥੇ ਧਰਨੇ ਤੇ ਆਏ?
ਸਾਨੂੰ ਨਹੀਂ ਮਿਲ ਕੇ ਗਏ ਉਹ।
ਅੱਛਾ, ਮਿਲ ਕੇ ਨਹੀਂ ਗਏ।
ਬਾਈ ਮਨਪ੍ਰੀਤ ਜੀ ਆਉਂਦੇ ਆ ਪਿੱਛੇ, ਅਸੀਂ ਹੁਣ ਟੈਲੀਫੋਨ ਕੀਤਾ ਹੈ ਵੀ ਤੁਸੀਂ ਵੀ ਆਓ ਧਰਨੇ 'ਚ।
ਹਾਂ ਓਕੇ। ਆ ਦੋਸਤੋ,
ਫਿਰ ਕੀ ਮਤਲਬ ਕੀ?
ਹੁਣ ਤਾਂ ਜੀ ਇਹ ਪੁਲ ਚਲਾਉਣ ਜਾਂ ਨਾ ਚਲਾਉਣ, ਅਸੀਂ ਚਲਾ ਹੀ ਦੇਣਾ ਅੱਜ।
ਜੇ ਪੁਲ ਨਾ ਚੱਲੇ ਤੇ ਅਸੀਂ ਸੰਘਰਸ਼ ਸਾਡਾ ਹੋਰ ਤਿੱਖਾ ਹੋਊਗਾ, ਅਸੀਂ ਇਕੱਠੇ ਹੋਵਾਂਗੇ।
ਸਾਰੀ ਮੁਲਤਾਨੀ ਰੋਡ, ਲਾਲ ਸਿੰਘ ਬਸਤੀ, ਬੀ ਰੋਡ, ਬੱਚਨ ਕਲੋਨੀ, ਅਮਰਪੁਰਾ ਬਸਤੀ, ਇੱਧਰ ਥੋੜਾ ਰੱਬ ਭਲਾ ਕਰੇ ਆ ਸੁਰਖਬੀ ਰੋਡ, ਸਾਰੇ ਅਸੀਂ ਧਰਨੇ ਤੇ ਬੈਠਾਂਗੇ ਸਵੇਰ ਤੋਂ।
ਐਮਐਲਏ ਸਾਹਿਬ ਚਾਰ ਵਜੇ ਦਾ ਟਾਈਮ ਦਿੱਤਾ ਸੀ ਉਹਨਾਂ ਨੇ।
ਬੰਦੇ ਬੁੜੀਆਂ ਸਾਹਿਬ। ਅਜੇ ਨਾ ਕੋਈ ਕੋਈ ਨਹੀਂ ਆਇਆ ਜੀ ਇੱਥੇ।
ਵੱਜ ਗਏ ਚਾਰ ਤਾਂ।
ਹਾਂ, ਫਿਰ ਕਾਰਨ ਕਿਉਂ
ਕੋਈ ਨਹੀਂ ਆਇਆ ਜੀ।
ਅਸੀਂ ਨਹੀਂ ਦੇਖੇ, ਸਾਡੇ ਕੋਲ ਨਹੀਂ ਆਇਆ ਕੋਈ।
ਅਕਾਲੀ ਵਰਕਰ ਧੱਕੇ ਨਾਲ ਪੁਲ ਚਾਲੂ ਕਰ।
ਕੀ ਹੋਇਆ?
ਲੱਡੂ ਮੰਗਾਏ, ਲੱਡੂ ਪੂਰ ਕਰਦੇ ਆਪਾਂ, ਲੱਡੂ ਮੰਗਾ ਲਏ, ਲੱਡੂ।
ਚੱਲਦੇ ਦਿਖਾਤਾ ਗਿਆ ਪੁਲ ਚੱਲ ਗਿਆ, ਪਰ ਜਦੋਂ ਦੇਖਦੇ ਹਾਂ ਇੱਥੇ ਬੰਦ ਪਿਆ। ਨੈਟ ਤੇ ਚਲਾਤਾ ਇਹਨਾਂ ਨੇ ਪੁਲ ਹਫਤਾ ਪਹਿਲਾਂ ਹੀ, ਪਰ ਹਾਲੇ ਤੱਕ ਚੱਲਿਆ ਨਹੀਂਗਾ।
ਵੀਰੇ, ਮਾੜਾ ਸਾਈਡ ਤੇ ਕਰਿਓ।
ਠੀਕ ਹੈ, ਤੇ ਹੁਣ
ਅੱਗੇ ਕਰ ਲਓ।
ਗੱਡੀਆਂ ਚਾਲੂ ਹੋ ਗਈਆਂ ਨੇ ਚੱਲਣੀਆਂ। ਪੁਲ ਚਾਲੂ ਹੋ ਗਿਆ ਹੈ, ਮੁਲਤਾਨੀਆ ਪੁਲ, ਜਿਹੜਾ ਕਿ ਐਮਐਲਏ ਸਾਹਿਬ ਨੇ ਕਰਨਾ ਸੀ ਪਰ ਨਹੀਂ, ਖੁਦ ਨਹੀਂ ਪਹੁੰਚੇ। ਅਕਾਲੀ ਵਰਕਰਾਂ ਨੇ ਖੁਦ ਮਿਲ ਕੇ ਅੱਜ ਦਾ ਇਹ ਪੁਲ ਚਾਲੂ ਕਰ ਦਿੱਤਾ ਹੈ।
वो खोल दिया गया है। अभी थोड़ी देर पहले मेयर साहब भी आए थे, वो भी चार बजे शहरी विधायक जगरूप गिल ने आना था, लेकिन वो भी मौके पर नहीं पहुंचे। तो ये देखिए कि आम लोगों के द्वारा जो बड़े बड़े पत्थर लगा गया था पुल का, लेकिन
ਜੀ।
ਇਸ ਦਾ ਅਸੀਂ ਉਦਘਾਟਨ ਇਸ ਕਰਕੇ ਨਹੀਂ ਸੀ ਕਰਨਾ।
ਜੀ।
ਸਾਡਾ ਪੁਲ ਜਿਹੜਾ ਤਿਆਰ ਹੋ ਗਿਆ, ਪਰ ਇਹਦੀ ਟੈਸਟਿੰਗ ਹੁੰਦੀ ਹੈ ਟੈਕਨੀਕਲੀ।
ਜੀ।
ਅੱਜ ਅਸੀਂ ਟੈਕਨੀਕਲੀ ਟੈਸਟਿੰਗ ਦੇ ਤੌਰ ਤੇ ਇਹਨੂੰ ਚਾਲੂ ਕੀਤਾ।
ਜੀ।
ਇਹ ਅੱਠ ਦਸ ਦਿਨ ਟੈਸਟਿੰਗ ਹੋਏਗੀ। ਅਜੇ ਇਸ ਦੇ ਵਿੱਚ ਕੁਝ ਕੰਮ ਰਹਿੰਦਾ, ਜਿਵੇਂ ਲਾਈਟਾਂ ਲੱਗਣ ਵਾਲੀਆਂ ਰਹਿੰਦੀਆਂ ਨੇ।
ਜੀ।
ਥੋੜ੍ਹਾ ਬਹੁਤਾ ਟੈਸਟਿੰਗ ਦੇ ਵਿੱਚ ਜਿੱਥੇ ਕਿਤੇ ਟੈਕਨੀਕਲ ਬੰਦਿਆਂ ਨੂੰ ਡਿਫੀਕਲਟੀ ਆਏਗੀ, ਉਹ ਉਸ ਨੂੰ ਦਰੁਸਤ ਕਰਨਗੇ।
ਵੱਡੀਆਂ ਛੋਟੀਆਂ ਸਾਰੀਆਂ ਗੱਡੀਆਂ ਚੱਲਣੀਆਂ ਹੋਣਗੀਆਂ?
ਹਾਂਜੀ, ਵੱਡੇ ਲੋਕਾਂ ਦੀ ਸਹੂਲਤ ਵਾਸਤੇ ਅੱਜ ਅਸੀਂ ਚਾਲੂ ਕਰਨਾ ਟੈਸਟਿੰਗ ਵਾਸਤੇ, ਕਿਉਂਕਿ ਇਹਦੀ ਟੈਸਟਿੰਗ ਹੋਣੀ ਹੈ।
ਨਾ ਕਿ ਚਾਲੂ ਨਹੀਂ।
ਪਰ ਤੁਸੀਂ ਤੁਸੀਂ ਇਹ ਕਹਿੰਦੇ ਵੀ ਅਸੀਂ ਚਾਲੂ ਕਰਨਾ, ਤੁਹਾਡੇ ਆਉਣ ਤੋਂ ਪਹਿਲਾਂ ਇੱਥੇ ਜਿਹੜੇ ਲੋਕ ਬੈਠੇ ਸੀ ਉਹਨਾਂ ਨੇ ਹੀ ਰਸਤਾ ਖੋਲਤਾ, ਉਹਦੇ ਬਾਰੇ ਕੀ ਕਹਿ ਰਹੇ ਹੋ ਤੁਸੀਂ?
ਇਹਦਾ ਇਹਦਾ ਜਿਹੜਾ ਨਹੀਂ, ਮੈਨੂੰ ਨਹੀਂ ਇਹ ਗੱਲ ਦਾ ਪਤਾ, ਕਿਉਂਕਿ ਅੱਜ ਸਾਡਾ ਤਾਂ ਕੱਲ੍ਹ ਦਾ ਪ੍ਰੋਗਰਾਮ ਆਲਰੇਡੀ ਅੱਜ ਚਾਰ ਵਜੇ ਰੱਖਿਆ ਹੋਇਆ, ਉਹ ਉਹਨਾਂ ਨੂੰ ਪਤਾ ਹੋ ਸਕਦਾ।
ਉਹ ਕਹਿੰਦੇ ਜੀ ਇਹ ਧਰਨਾਕਾਰੀ ਕਹਿੰਦੇ ਵੀ ਜਦੋਂ ਦਾ ਅਸੀਂ ਕੱਲ ਦਾ ਰੌਲਾ ਪਾ ਰਹੇ ਹਾਂ, ਉਦੋਂ ਬਾਅਦ ਇਹਦਾ ਪ੍ਰੋਗਰਾਮ ਲਿਖਿਆ।
ਉਹਨਾਂ ਦੀ ਖੁਸ਼ੀ ਵਾਸਤੇ ਬਹੁਤ ਵਧੀਆ ਗੱਲ ਹੈ ਇਹ, ਉਹਨਾਂ ਦਾ ਮਨ ਖੁਸ਼ ਹੋ ਜਾਏਗਾ। ਮੈਂ ਤਾਂ ਅੱਜ ਤੋਂ ਪਹਿਲਾਂ ਤਕਰੀਬਨ ਮੇਰਾ ਖਿਆਲ ਹੈ ਵੀ ਅੱਠ ਸੱਤ ਵਾਰੀ ਲਾਈਵ ਹੋ ਚੁੱਕੇ ਹਾਂ ਵੀ ਇਹ ਪੁਲ ਜਿਹੜਾ ਹੈਗਾ ਇਸ ਦਿਨ ਨੂੰ ਤਿਆਰ ਹੋ ਜਾਏਗਾ। ਇਹ ਤਾਂ
ਸਰ, ਟ੍ਰਾਇਲ ਦਾ ਮਤਲਬ ਸਵੇਰੇ ਸ਼ਾਮ ਦੋਨੋਂ ਟਾਈਮ ਖੁੱਲੇਗਾ?
ਨਹੀਂ ਨਹੀਂ ਲਗਾਤਾਰ ਹੀ ਖੁੱਲ੍ਹੇਗਾ। ਹਾਂ, ਟ੍ਰਾਇਲ ਲਗਾਤਾਰ ਹੀ ਖੁੱਲ੍ਹੇਗਾ।
ਸਰ, ਜਦੋਂ ਲਾਈਟਿੰਗ ਦਾ ਕੰਮ ਕਦੋਂ ਤੱਕ ਹੋ ਜਾਏਗਾ?
ਸਾਨੂੰ ਸਾਨੂੰ ਸਭ ਤੋਂ ਵੱਡੀ ਗੱਲ ਹੈ, ਸਾਨੂੰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਮੌਕੇ ਕੋਈ ਇਸ ਤਰ੍ਹਾਂ ਦਾ ਉਦਘਾਟਨ ਨਹੀਂ ਕਰਨਾ ਚਾਹੀਦਾ। ਇਹ ਟੋਟਲ ਪੰਜਾਬ ਦੇ ਲੋਕ ਇਸ ਨੂੰ ਬੁਰਾ ਮੰਨਦੇ, ਇਸ ਕਰਕੇ ਅਸੀਂ ਇਸ ਨੂੰ ਨਹੀਂ ਸੀ ਕਰਨਾ। ਅਸੀਂ ਚਾਲੂ ਕਰਨਾ ਸੀ ਲੋਕਾਂ ਦੀ ਸਹੂਲਤ ਵਾਸਤੇ, ਉਹ ਅਸੀਂ ਚਾਲੂ ਕਰਤਾ। ਔਰ ਨਾਲ ਇਹਦਾ ਜਿਹੜਾ ਕੋਈ ਟੈਕਨੀਕਲੀ ਟੈਕਨੀਕਲ ਬੰਦੇ ਇਸ ਨੂੰ ਦੇਖ ਲੈਣਗੇ, ਜੇ ਇਹਦੀ ਕੋਈ ਡਿਫੀਕਲਟੀ ਹੋਏਗੀ। ਚੱਲ
ਇੱਕ ਐਮਐਲਏ ਸਾਹਿਬ, ਜਦੋਂ ਇੱਥੋਂ ਅਸੀਂ ਯੂ ਟਰਨ ਲੈਂਦੇ ਹਾਂ ਤੇ ਇੱਕ ਛੋਟਾ ਜਿਹਾ ਖੰਭਾ ਇਹਦੇ ਸੈਂਟਰ 'ਚ ਆਉਂਦਾ ਜਦੋਂ ਅਸੀਂ ਠੰਡੀ ਸੜਕ ਨੂੰ ਮੁੜਦੇ ਹਾਂ, ਉਹਦੇ ਨਾਲ ਕਾਫੀ ਐਕਸੀਡੈਂਟ ਹੋ ਰਹੇ ਨੇ।
ਜੀ।
ਸਿਰਫ ਤਿੰਨ ਸਾਢੇ ਫੁੱਟ ਦਾ ਸੜਕ ਦੇ ਵਿਚਾਲੇ ਉਹ ਹੈ।
ਕੋਈ ਨਹੀਂ ਜੀ, ਤੁਸੀਂ ਧਿਆਨ 'ਚ ਲਿਆਤਾ। ਇਹ ਮੈਂ ਜਿਹੜੇ ਐਕਸੀਨ ਪੀ ਡਬਲਯੂ ਡੀ ਹੈ ਉਹਨਾਂ ਨੂੰ ਕਹਿ ਦਿਆਂਗਾ, ਉਹ ਚੈੱਕ ਕਰ ਲੈਣਗੇ। ਅਗਰ ਉਹਨੂੰ ਕੋਈ ਰਿਮੂਵ ਕਰਨ ਵਾਲੀ ਗੱਲ ਹੋਈ, ਇੱਧਰ ਉੱਧਰ ਸ਼ਿਫਟ ਕਰਕੇ ਉਹ ਹੋ ਸਕਦਾ ਹੋਇਆ ਉਹ ਜ਼ਰੂਰ।
ਸਰ, ਪ੍ਰਦਰਸ਼ਨ ਸਰ ਪ੍ਰਦਰਸ਼ਨਕਾਰੀਆਂ
ਵੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਹਾੜਿਆਂ ਦੇ ਵਿੱਚ ਇਕੱਲੇ ਬਠਿੰਡੇ ਨਹੀਂ, ਸਾਰੇ ਪੰਜਾਬ ਦੇ ਵਿੱਚ ਕੋਈ ਵੀ ਉਦਘਾਟਨ ਨਹੀਂ ਕਰਨਾ ਔਰ ਨਾ ਹੀ ਅਸੀਂ ਕਰ ਰਹੇ ਹਾਂ। ਇਹ ਤਾਂ ਲੋਕਾਂ ਦੀ ਸਹੂਲਤ, ਇੱਕ ਤਾਂ ਲੋਕਾਂ ਦੀ ਸਹੂਲਤ ਵਾਸਤੇ ਖੁੱਲ੍ਹ ਜਾਏਗਾ, ਦੂਜਾ ਜਿਹੜੀ ਹੈ ਟੈਸਟਿੰਗ ਹੋ ਜਾਏਗੀ, ਟਰਾਇਲ ਹੋ ਜਾਏਗਾ, ਉਹ ਟਰਾਇਲ ਵਾਸਤੇ ਸੀ।
ਠੀਕ ਹੈ।
ਆਵਾਜਾਈ ਤਾਂ ਹੋਈ ਜਾਣੀ, ਆਵਾਜਾਈ ਤਾਂ ਸ਼ੁਰੂ ਹੋਈ ਜਾਣੀ ਹੁਣ।
ਅੱਜ ਸਰ ਅੱਜ ਸ਼ੁਰੂ
ਹਾਂ, ਆਵਾਜਾਈ ਚੱਲ ਚੱਲ
ਲੋਕਾਂ
ਅੱਜ ਸ਼ੁਰੂ ਕਰ ਦਿੱਤੀ ਗਈ।
ਹਾਂ ਜੀ।
ਨੂੰ ਆਉਣ ਜਾਣ ਤੱਕ ਹੀ ਮਤਲਬ ਆ ਲੋਕਾਂ ਨੂੰ ਤਾਂ।
ਸਰ, ਕੰਪਲੀਟ ਹੋਣ।
ਜੀ।
ਸਾਹਿਬ ਪਹੁੰਚ ਚੁੱਕੇ, ਹਰਜੋਤ ਜੀ, ਪਰਵਿੰਦਰ ਜੀ, ਸੰਜੀਵ ਜੀ, ਪੀਟੀਆਈ ਟੀਮ ਤੋਂ ਪਹੁੰਚ ਚੁੱਕੇ ਹਨ। ਡੀਸੀ ਸਾਹਿਬ ਇੱਥੇ ਮੌਜੂਦ ਹਨ ਜੀ।
ਐਮਐਲਏ ਸਾਹਿਬ ਵੀ ਇੱਧਰੋਂ ਹੀ ਆਏ ਸੀਗੇ, ਸਾਰਾ ਪ੍ਰਸ਼ਾਸਨ ਵੀ ਇਸੇ ਪਾਸਿਓਂ ਆਇਆ ਸੀਗਾ। ਸੋ ਮਕਸਦ ਤਾਂ ਦੇਖੋ ਇਹ
ਇਸ ਗੱਲ ਤੋਂ ਵੀ ਪੁਲ ਚੱਲ ਨਹੀਂ ਰਿਹਾ ਸੀ ਤੇ ਅਸੀਂ ਤਾਂ ਟੂ ਵੀਲਰ ਦੀ ਮੰਗ ਕੀਤੀ ਸੀ, ਪਰ ਇਹਨਾਂ ਨੇ ਫੋਰ ਵੀਲਰ ਲਈ ਵੀ ਟੈਸਟਿੰਗ ਸ਼ੁਰੂ ਕਰਕੇ ਤੇ ਪੱਕਾ ਚਲਾਉਣ ਦਾ ਜੋ ਕੰਮ ਸ਼ੁਰੂ ਕਰ ਦਿੱਤਾ ਹੈ। ਕੱਲ ਪਿੱਛੇ ਤੁਸੀਂ ਵੇਖਿਆ ਵੀ ਹੋਣਾ ਕਿ ਸੋਸ਼ਲ ਮੀਡੀਆ ਤੇ ਮੇਰੇ ਵੱਲੋਂ ਪੋਸਟ ਪਾਈ ਗਈ ਸੀ ਤੇ ਬਠਿੰਡੇ ਦੇ ਵਿੱਚ ਜਿਸ ਤਰ੍ਹਾਂ ਭਰਵਾਂ ਹੰਗਾਰਾ ਆਇਆ ਤੇ ਕੱਲ ਸ਼ਾਮ ਗੱਲ ਵੀ ਹੋਈ ਸੀ ਗਿੱਲ ਸਾਹਿਬ ਨਾਲ ਤੇ ਉਹ ਕਹਿੰਦੇ ਸੀ ਆਪਾਂ ਕੱਲ ਨੂੰ ਵੀ ਪ੍ਰਸ਼ਾਸਨ ਨਾਲ ਗੱਲ ਕਰਕੇ ਇੱਕ ਅੱਧੇ ਦਿਨ ਦੇ ਵਿੱਚ ਆਪਾਂ ਚਲਾਵਾਂਗੇ, ਪਰ ਜਗਰੂਪ ਸਿੰਘ ਗਿੱਲ ਜੀ ਨੇ ਅੱਜ ਚੌਵੀ ਘੰਟੇ ਦੇ ਵਿੱਚ ਹੀ ਇਹ ਗੱਲ ਵੀ ਜੋ ਆਪਣੀ ਗੱਲ ਨੂੰ ਸੱਚ ਕਰ ਦਿਖਾਇਆ ਵੀ ਉਹਨਾਂ ਨੇ ਗੱਲ ਕਰਕੇ ਪ੍ਰਸ਼ਾਸਨ ਨਾਲ ਆਪਣੇ ਕੌਨਫੀਡੈਂਸ 'ਚ ਲੈ ਕੇ ਇਸ ਨੂੰ ਚਲਾਉਣ ਦੀ ਅੱਜ ਜੋ ਹੈ ਪਰਮਿਸ਼ਨ ਦੇ ਦਿੱਤੀ।
ਬਾਈ ਜਿਵੇਂ ਗਿੱਲ ਸਾਹਿਬ
ਲੱਡੂ ਵੰਡਣ ਵਾਲਾ ਕੋਈ ਐਸੀ ਗੱਲ ਨਹੀਂ ਹੈਗੀ, ਇਹ ਕਿਹੜਾ ਜੀ ਕੋਈ ਪਹਿਲੀ ਵਾਰ ਬਣਿਆ, ਇਹ ਟੁੱਟ ਕੇ ਦਵਾ ਵੀ ਖਰਾਬ ਹੋ ਗਿਆ ਸੀ ਫਿਰ ਉਹ ਐਡੀ ਕੋਈ ਗੱਲ ਨਹੀਂ ਹੈਗੀ ਲੱਡੂ ਵੰਡਣ ਵਾਲੀ। ਇਹੀ ਲੱਡੂ ਸਭ ਤੋਂ ਵੱਡਾ ਲੋਕਾਂ ਲਈ ਕਿ ਉਹਨਾਂ ਨੂੰ ਲਾਉਣ ਜਾਣ ਲਈ ਸੌਖ ਹੋ ਗਈ, ਇਸ ਤੋਂ ਵੱਡੀ ਤਾਂ ਕੋਈ ਗੱਲ ਹੀ ਨਹੀਂ ਹੋ ਸਕਦੀ ਹੈਗੀ।
ਬਿਲਕੁਲ ਬਿਲਕੁਲ।
ਚੱਲ ਪਿਆ ਪੁਲ, ਛੱਡ ਛੱਡ ਦੇ।
ਬਹੁਤ ਬਹੁਤ ਵਧੀਆ ਹੋ ਗਿਆ ਜੀ, ਬਹੁਤ ਵਧੀਆ ਹੋ ਗਿਆ। ਸਾਡਾ ਤਾਂ ਪੈਟਰੋਲ ਹੀ ਖਾ ਜਾਂਦੀ ਸੀ ਭੈਣ ਚੋ ਪੰਜ ਪੰਜ ਸੌ ਦਾ।
ਕਿੰਨਾ ਗੇੜਾ ਪੈ ਜਾਂਦਾ ਸੀ?
ਹੈ ਜਿਹੜਾ ਦੇਖੋ ਸਰਕੀ ਬਾਜ਼ਾਰ ਆਉਣਾ ਹੁੰਦਾ ਸੀ ਤੇ ਉਹ ਠੰਡੀ ਸੜਕ ਹੋ ਕੇ ਤੇ ਕਿੱਧਰ ਦੀ
ਗੇੜਾ ਕਿੰਨਾ ਕੁ ਪੈ ਜਾਂਦਾ ਸੀ?
ਕਿਲੋਮੀਟਰ ਵਾਲਾ ਚਾਰ ਕਿਲੋਮੀਟਰ ਪੈ ਜਾਂਦਾ।
ਜ਼ਿਆਦਾ ਹੀ ਪੈ ਜਾਂਦਾ ਹੁਣ ਮੇਰੇ ਹਿਸਾਬ ਆਉਣ ਜਾਣ ਦਾ
ਜਾਂ ਤਿੰਨ ਫਾਟਕ ਟੱਪਣੇ ਪੈਂਦੇ ਸੀ। ਜਾਂ ਫਾਟਕ ਟੱਪਣੇ ਪੈਂਦੇ।
ਟਾਈਮ ਦਾ ਵੀ ਫਰਕ ਪਿਆ।
ਪੂਰਾ ਟਾਈਮ ਦਾ ਟਾਈਮ ਕਿਤੇ ਦੋ ਮਿੰਟ ਦਾ ਕੰਮ ਸੀ, ਕਿਤੇ ਟ੍ਰੈਫਿਕ 'ਚ ਅੱਧਾ ਘੰਟਾ ਲੱਗ ਜਾਂਦਾ ਸੀ।
ਅੱਜ ਤੁਸੀਂ ਪਹਿਲੇ ਦਿਨ ਆਏ ਪੁਲ ਦੇ ਉੱਤੇ?
ਪਹਿਲੇ ਦਿਨ, ਪਹਿਲੇ ਦਿਨ।
ਚਲੋ ਵਧੀਆ ਲੱਗਿਆ ਅੱਜ?
ਬਹੁਤ ਵਧੀਆ ਲੱਗਿਆ।
ਚਲੋ ਸੌਖੇ ਹੋ ਗਏ ਲੋਕ, ਕੰਮਕਾਰ ਵੀ ਠੱਪ ਆਉਂਦੇ ਜੀ ਘੁੰਮ ਕੇ।
ਪਹਿਲਾਂ ਸਾਰਾ ਪੁਲ ਘੁੰਮ ਕੇ ਆਉਣਾ ਪੈਂਦਾ ਸੀ ਜਾਂ ਅੰਡਰ ਬ੍ਰਿਜ ਦਾ ਇੱਧਰ ਪਟਿਆਲਾ ਫਾਟਕ ਲੱਗ ਜਾਣੇ।
ਤੇ ਉਹਦੀਆਂ ਸਵਾਰੀ ਦੇ ਪੈਸੇ ਬਦਲਦੇ ਫਿਰ ਤੁਸੀਂ?
ਨਹੀਂ, ਪੈਸੇ ਦਿੰਦੇ ਨਹੀਂ ਸੀ ਪੈਸੇ।
ਤੁਹਾਨੂੰ ਮਤਲਬ ਘਾਟਾ ਤੁਹਾਨੂੰ ਪੈਂਦਾ ਸੀ?
ਹਾਂਜੀ।
ਅੱਜ ਚੱਲ ਪਿਆ, ਪਹਿਲੇ ਦਿਨ ਆਏ ਉੱਥੇ?
ਹਾਂ, ਫਸਟ ਟਾਈਮ।
ਚਲੋ ਸੌਖਾ ਹੋ ਗਿਆ ਹੁਣ।
ਬਹੁਤ।
ਚਲੋ ਧੰਨਵਾਦ। ਤਾਂ ਇਹ ਦੇਖੋ ਆਟੋ ਵਾਲੇ ਵਿਚਾਰੇ ਉਹ ਕਹਿੰਦੇ ਅਸੀਂ ਉੱਧਰ ਘੁੰਮ ਕੇ ਆਉਂਦੇ ਸੀ, ਪਰ ਸਵਾਰੀ ਸਾਨੂੰ ਪੈਸਾ ਆਉਂਦੇ ਹੀ ਦਿੰਦੇ ਸੀ। ਸੋ ਪਰ ਅੱਜ ਤਾਂ ਖੁੱਲ੍ਹ ਗਿਆ, ਹੁਣ ਸਾਨੂੰ ਸਿੱਧਾ ਜਿਹੜਾ ਚਾਰ ਕਿਲੋਮੀਟਰ ਦਾ ਜਿਹੜਾ ਇੱਕ ਕਿਲੋਮੀਟਰ ਦੇ ਆਉਣ ਜਾਣ ਜੋਗੇ ਹੋ ਜਾਣਗੇ ਸਾਰੇ।
ਇਹ ਤਿੰਨ ਸਾਲਾਂ ਤੋਂ ਪਰੇਸ਼ਾਨੀ ਸੀ, ਹੁਣ ਖਤਮ ਹੋ ਜਾਏਗੀ। ਤਾਂ ਇਹ ਬਹੁਤ ਖੁਸ਼ੀ ਦਾ ਮੌਕਾ ਹੈ। ਐਮਐਲਏ ਸਾਹਿਬ, ਆਪ ਇਸ ਮੌਕੇ
ਚਾਰ ਕਿਲੋਮੀਟਰ ਵਾਲਾ ਗੇੜਾ ਹੁਣ ਇੱਕ।